ਸਾਰਿਆਂ ਨੂੰ ਹੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਗਦ ਨੂੰ ਆਪਾਂ ਡ੍ਰੌਪ ਕੀਤਾ ਉਹਦੀ ਮਾਸੀ ਕੋਲੇ। Sharan ਕਹਿੰਦੀ ਸ਼ਾਪਿੰਗ ਕਰਨੀ ਆ, ਪਰ ਪਹਿਲਾਂ ਕਹਿੰਦੀ ਨਹੀਂ ਜੀ, ਟਿਮ ਹਾਰਟਨ ਤੋਂ ਚਾਹ ਪੀਣੀ ਆ। ਫਿਰ ਉਹਨੂੰ ਪਹਿਲਾਂ ਟਿਮ ਹਾਰਟਨ ਤੋਂ ਚਾਹ ਪਿਲਾਈ, ਹਟੀ ਨਹੀਂ ਹੈਗੀ। ਮੈਂ ਬਥੇਰਾ ਕਹਾਂ
ਸੌ ਖਾਓ ਜੀ ਵੀ ਮੈਂ ਚਾਹ ਪੀਤੀ ਆ।
ਕਿ ਆ ਆਈਸ ਆਈਸ ਉਹ ਨਹੀਂ ਪੀਂਦੀ, ਚਾਹ ਚੂ ਨਹੀਂ ਪੀਂਦੀ।
ਆਈਸ ਕੈਪ।
ਚਾਹ ਤਾਂ ਮੈਂ ਪੀਤੀ, ਸਟੀਵ ਟੀ ਨਹੀਂ ਪੀਤੀ।
ਨਹੀਂ, ਆਈਸ ਕੈਪ ਵੀ ਮੈਂ ਇਹਨਾਂ ਲਈ ਲਈ ਸੀ।
ਆਈਸ ਕੈਪੜੀ।
ਮੈਂ ਤਾਂ ਦੋ ਕੁ ਸਿਪ ਵਿੱਚੋਂ ਲੈ ਲਈ, ਦੋ ਕੁ ਸਿਪ ਵਿੱਚੋਂ।
ਚੰਗਾ ਠੀਕ ਆ, ਮੇਰੇ ਲਈ ਹੈ। ਓਕੇ।
ਮੈਂ ਕਿਹਾ ਚੱਲ ਗਰਮੀ ਆ, ਦੋ ਕੁ ਮੈਂ ਐਕਚੁਅਲੀ ਪਤਾ ਕੀ ਹੋਇਆ, ਮੈਂ ਨਾ ਪਾਣੀ ਲੈਣਾ ਸੀ। ਮੈਂ ਕਿਹਾ ਮੈਂ ਪਾਣੀ ਵਾਲੀ ਬੋਟਲ ਕਿਉਂ ਨਹੀਂ ਆਪਾਂ ਲੈ ਕੇ ਆਏ ਹੈਗੇ, ਵੀ ਮੈਂ ਦਵਾਈ ਜੀ ਲੈਣੀ ਸੀ। ਮੈਂ ਕਿਹਾ ਚੱਲ ਪਾਣੀ ਦਾ ਕੱਪ ਲੈ ਲੈਨੇ ਆ ਉੱਥੋਂ।
ਤੇ ਅੱਜ ਆਪਾਂ ਸ਼ਾਪਿੰਗ ਕਰਨ ਆਏ ਆ Bed And Bath Warehouse ਤੋਂ। ਬਹੁਤ ਵੀਡੀਓਜ਼ ਦੇਖੀਆਂ ਨੇ ਵੇਅਰ ਹਾਊਸ ਦੀਆਂ ਤੇ ਆਪਾਂ ਪਹਿਲਾਂ ਵੀ ਆਏ ਸੀਗੇ, ਅੱਜ ਆਪਾਂ ਦੁਬਾਰਾ ਸ਼ਾਪਿੰਗ।
ਉਸ ਦਿਨ ਅਸੀਂ ਬਹੁਤ ਸ਼ਾਪਿੰਗ ਕੀਤੀ ਸੀ, ਮੈਨੂੰ ਯਾਦ ਆ, ਅੰਗਦ ਦੇ ਨਾਲ।
ਆ ਜਿਹੜੀ ਥੱਲੇ ਰਹਿ ਜਾਂਦੀ ਆ, ਇਹ ਐਂ ਖਿੱਚਣੀ ਔਖੀ ਹੋ ਜਾਂਦੀ ਆ। ਬਾਕੀ ਆਪਾਂ ਐਂਟਰੀ ਮਾਰ ਲਈ ਜੀ Bed and Bath Warehouse ਤੇ। ਆਜੋ ਦੇਖਦੇ ਹਾਂ ਅੰਦਰ ਕੀ ਕੀ ਸਮਾਨ ਆ। ਯਾਰ ਆ ਬੈਗ Sharan ਵਾਕਈ ਬੜਾ ਸੋਹਣਾ ਕੈਨੇਡਾ ਵਾਲਾ,
ਕਿਉਂ ਯਾਰ, ਮੈਂ ਕਹਿ ਰਹੀ ਸੀ ਲੈ ਲੈਂਦੇ ਆ। ਨਹੀਂ ਪਿਆਰਾ, ਜਦੋਂ ਆਪਾਂ ਨਾ ਜਾਣਾ ਦਿੱਲੀ ਏਅਰਪੋਰਟ, ਇਹੀ ਪਾ ਕੇ ਜਾਇਆ ਕਰਾਂਗੇ।
599 ਦਾ ਹੀ ਆ। ਹਾਂ, ਤੇ ਜਾਣਾ ਕਦੋਂ ਆ ਪਰ?
ਕੈਨੇਡਾ ਜਾਣਾ ਤਾਂ ਪਤਾ ਨਹੀਂ।
ਤੇ ਆ ਵੀ ਯਾਰ ਮੈਨੂੰ ਤਾਂ ਆ ਵੀ ਬੈਗ ਠੀਕ ਲੱਗਿਆ Sharan, ਅੰਗਦ ਵਾਸਤੇ ਨਾ ਲੈ ਲਈਏ ਸਕੂਲ ਵਾਸਤੇ, 599 ਦਾ।
ਨਹੀਂ, ਇਹ ਥੋੜਾ ਜਿਹਾ ਨਾ, ਨਹੀਂ ਨਹੀਂ, ਉਹਦੇ ਕਾਰਟੂਨਾਂ ਸ਼ਾਰਟੂਨਾਂ ਨਾਲ ਲਵਾਂਗੇ, ਇਹ ਨਹੀਂ ਲੈਣਾ।
ਆ ਵੀ ਹੈਗਾ ਇੱਕ।
ਇਹ ਬਾਹਲਾ ਸਾਈਜ਼ ਵੱਡਾ, ਉਹ ਹੀ ਅੰਗਦ ਦੰਦ ਤੁਹਾਡੇ ਵਰਗੇ ਨੇ ਜੀ।
ਹਨੀ ਦੀ ਅੱਖਾਂ ਤੁਹਾਡੇ ਵਰਗੀਆਂ ਨੇ। ਨਹੀਂ ਨਹੀਂ ਨਹੀਂ,
ਯੋ,
ਇਹਦੇ ਤਾਂ ਦੰਦ ਭੰਨੇ ਨਹੀਂ ਹੋਇਆ ਕਿ ਇਹਦੀ ਘਰ ਵਾਲੀ ਨੇ ਭੰਨੇ ਨਹੀਂ, ਜਿਵੇਂ ਤੂੰ ਮੇਰੇ ਭੰਨਤੇ ਆ। ਨਹੀਂ,
ਇਹਦੀ ਵੀ ਦੇਖ ਲਓ, ਇੱਕ ਅੱਖ ਦੇਖ ਲਓ ਜਿਹੜੀ ਭੰਨਤੀ ਉਹ ਮੇਰੀ।
ਉਹ ਹੈਗੀ ਆ ਉਹਦੇ ਦੂਜੀ ਹੋ ਰਹੀ, ਹੋ ਰਹੀ, ਹੋ ਰਹੀ।
ਹਾਂ, ਇੱਕ ਅੱਖ ਭੰਨਤੀ ਐ ਤਾਂ ਫਿਰ
ਓ ਜੋ cancel, buy a pencil, buy a pencil.
ਇਹਨਾਂ ਨੂੰ ਐ ਹੋਣਾ ਵੀ ਇਹਨੇ ਮੇਰੇ ਵਰਗੇ ਦੰਦ ਕਹਤੇ, ਹੁਣ ਮੈਂ Revenge ਲੈਣਾ।
ਹਣੀ ਤੁਹਾਡੇ ਲਈ ਜੇ ਮੈਂ ਬੈਗ ਲੈਣਾ, ਪਤਾ ਕਿਹੜਾ ਲਊਂਗਾ? ਆਹ ਵਾਲਾ।
ਹਾਂ, ਆਈ ਵਿਸ਼ ਮੇਰੇ ਕੋਲ ਵੀ ਛੋਟੇ ਹੁੰਦੇ ਕੁੱਤੇ ਬਿੱਲੀਆਂ ਵਾਲੇ ਬੈਗ ਹੁੰਦੇ।
ਦੇਖਿਆ
ਅੱਛਾ, ਵੀ ਮੇਰੇ ਨਾਲ ਸ਼ਕਲ ਮਿਲਦੇ, ਤੁਸੀਂ ਇਹ ਕਹਿ ਰਹੇ ਹੋ ਨਾ?
ਹੈ? ਨਹੀਂ, ਮੈਂ ਨਹੀਂ ਕਹਿ ਰਿਹਾ, ਸ਼ਕਲ ਥੋੜੀ ਮਿਲਦੀ ਆ।
I understand you.
ਨਹੀਂ, ਮੈਨੂੰ ਲੱਗਾ ਫੋਟੋ ਹੀ ਤੇਰੀ ਆ। ਨਹੀਂ ਨਹੀਂ, ਇਹ ਤਾਂ ਕਿੰਨੀ ਕਿਊਟ ਆ। ਨਹੀਂ ਨਹੀਂ ਨਹੀਂ, ਤੁਹਾਡੇ ਵਰਗੀ ਤਾਂ ਆ ਰਹੀ ਯਾਰ। ਇਹਦੀ ਵੀ ਇੱਕ ਅੱਖ ਭੰਨੀ ਹੋਈ ਆ ਮੁੱਕਾ ਮਾਰ ਕੇ।
ਜਿੱਥੇ ਮਰਜ਼ੀ, ਮੇਰੇ ਤਾਂ ਬਹੁਤ ਪਈਆਂ ਨੇ ਅੱਖਾਂ ਤੇ।
ਯਾਰ, ਇਹ ਗਲਤ ਗੱਲ ਆ ਤੇਰੇ ਮੰਮੀ ਡੈਡੀ ਦੀ, ਇਹਨਾਂ ਨੇ ਉਹਨਾਂ ਨੂੰ ਕੁੱਟਣਾ ਚਾਹੀਦਾ ਤੈਨੂੰ। ਸ਼ੂਜ਼ ਦਾ ਪ੍ਰਾਈਸ ਚੈੱਕ ਕਰੋ ਜੀ, 249 ਦਾ ਸਿਰਫ।
ਆਹ ਦੇਖੋ, ਸਿਰਫ 599 ਦੇ।
ਹਾਂ, ਇਹ ਵੀ ਬਹੁਤ ਇਹੋ ਜਿਹੇ ਪਾਉਂਦੇ ਆ ਲੋਕ ਜੇ ਕਾਫੀ ਹੈ ਨਾ।
ਸੋਹਣੇ ਵੀ ਹੈ, ਮੇਰੇ ਕੋਲ ਹੁੰਦੇ ਸੀ। ਤੇ ਦੇਖੋ, ਮੇਰਾ ਬੜਾ ਜੀ ਕਰਦਾ ਇੰਡੀਆ ਮੰਮੀ ਉਰੇ ਲਈ ਇਹੋ ਜਿਹੇ ਲੈ ਜਾ।
ਆਪਦੀ ਮੰਮੀ ਵਾਸਤੇ ਲੈ ਜਾ,
ਹਾਂ, ਉਧਰ ਮੰਮੀ ਉਹਨਾਂ ਨੇ ਕਹਿਣਾ ਇੱਥੇ ਕਿੱਥੇ, ਮੱਝਾਂ ਦੇ ਵਿੱਚ ਹੀ ਮੇਰੇ ਤਾਂ ਗੋਹੇ 'ਚ ਖਰਾਬ ਹੋ ਜਾਣਗੇ।
ਮੱਝਾਂ ਦੇ ਪਵਾ ਦੇ ਫਿਰ, ਸੋਹਣੇ ਲੱਗਣਗੇ ਕਾਲੇ।
ਬੇਗੋਵਾਲ ਵਾਲੀ ਮੰਮੀ ਲਈ ਲੈ ਕੇ ਜਾਂਦੇ ਆ, ਗੁਲਾਬੀ ਜਿਹੇ ਰੰਗ ਦੇ।
ਮੇਰੀ ਮੰਮੀ ਦੇ ਤਾਂ ਜੱਚਣਗੇ ਹਾਈ ਹੀਲ ਵਾਲੇ।
ਹਾਂ, ਵੈਸੇ ਗੱਲ ਤਾਂ ਸਹੀ ਆ, ਉਹ ਪਾਉਂਦੇ ਵੀ ਇਹੋ ਜਿਹੇ ਨੇ ਫੈਂਸੀ, ਇਹੋ ਜਿਹੇ ਤਾਂ ਕਿੱਥੇ ਪਾਉਣਗੇ।
ਹਾਂ, ਯੈਸ। ਸੋ ਸ਼ੂ ਕਾਫੀ ਪਏ ਨੇ ਜੀ ਇਹਨਾਂ ਕੋਲੇ। ਆ ਇਹਨਾਂ ਦਾ ਗਾਰਡਨਿੰਗ ਸੈਕਸ਼ਨ ਵੀ ਆ, ਦੇਖੋ ਗਮਲੇ ਸ਼ਮਲੇ ਰੱਖੇ ਹੋਏ ਨੇ ਪੂਰੇ।
ਤੁਸੀਂ ਜੀ ਬਹੁਤ ਵਧੀਆ ਲੱਗੋਗੇ ਤੁਸੀਂ, ਜਿਵੇਂ ਬਾਲ ਨੂੰ ਨਹੀਂ ਕਰਦੇ, ਇੱਕ ਸਿਰ ਤੇ ਰੱਖ ਲਓ, ਦੋ ਹੱਥ 'ਚ ਚੱਕ ਲਓ ਫਿਰ।
ਆਹ ਐਵੇਂ ਐਵੇਂ
ਹਾਂ, ਐਵੇਂ ਕਰੋ ਜੀ ਫਿਰ।
ਨਹੀਂ ਯਾਰ, ਇਹ ਪਤਾ ਕੌਣ ਵਧੀਆ ਕਰ ਸਕਦਾ?
ਹਾਂ, ਬੋਲੋ ਜੀ, ਨਾ ਬੋਲੋ ਹੁਣ।
ਗੈਸ ਕਰੋ ਨਹੀਂ, ਕੌਣ ਵਧੀਆ ਕਰ ਸਕਦਾ?
ਮੈਂ ਤਾਂ ਸਮਝ ਗਈ, ਪਰ ਮੈਂ ਤੁਹਾਡੀ ਜ਼ੁਬਾਨ ਚੋਂ ਸੁਣਨਾ ਚਾਹੁੰਦੀ ਹਾਂ।
ਜੇ ਸਰਪੰਚ ਸਾਹਿਬ ਆ ਗਏ, ਉਹਨਾਂ ਨੇ ਅੱਧੇ ਗਮਲੇ ਤਾਂ ਹੀ ਚੱਕ ਕੇ ਲੈਣੇ ਵੀ ਪੰਚਾਇਤ ਘਰ 'ਚ ਰੱਖਾਂਗੇ।
ਉਹ ਤਾਂ ਬਹੁਤ ਕੁਝ
ਪ੍ਰਧਾਨ ਜੀ।
ਉਹ ਤਾਂ ਬਹੁਤ ਕੁਝ ਕਰ ਸਕਦੇ ਨੇ ਜਿਹੜਾ ਤੁਸੀਂ ਨਹੀਂ ਕਰ ਸਕਦੇ।
ਯਾਰ, ਮੈਂ ਇਹੋ ਜਿਹਾ ਗਮਲਾ ਲੱਭ ਰਿਹਾ ਜਿਹੜਾ ਮੇਰੀ ਸ਼ਰਟ ਨਾਲ, ਟੀ-ਸ਼ਰਟ ਨਾਲ ਮੈਚ ਹੋਵੇ।
ਫੇਰ ਉਹ
ਹੈਂ, ਫੇਰ ਹੀ ਤੁਹਾਨੂੰ ਪਤਾ ਲੱਗੂ ਵੀ ਅੱਜ ਮੈਂ ਪਹਿਲੇ ਦਿਨ ਪਾਈ ਆ, ਨਵੀਂ ਆ, ਇਹਦੇ ਬਾਰੇ ਕਮੈਂਟ ਕਰੋ ਵੀ ਸੋਹਣੀ ਆ। ਫਿਰ ਜੇ ਕੋਈ ਨਾ ਦੱਸੇ, ਫਿਰ ਆਪ ਹੀ ਦੱਸਣਾ ਪੈਂਦਾ ਵਾ। ਸ਼ਰਟ ਕਿਵੇਂ ਲੱਗ ਰਹੀ ਆ?
ਬਸ ਬਹੁਤ ਜ਼ਿਆਦੇ ਸੋਹਣੀ ਲੱਗ ਰਹੀ ਹੈ ਜੀ ਟੀ-ਸ਼ਰਟ।
ਸਹੀ ਗੱਲ ਆ, ਉਹ ਵੀ ਐਂ ਕਹਿੰਦੀ ਸੀ ਜਿਹਨੇ ਆ ਟੀ-ਸ਼ਰਟ ਮੈਨੂੰ ਤੇ ਦਿੱਤੀ ਆ। ਸਾਨੂੰ ਹੁਣੇ ਬੜੇ ਪਿਆਰੇ ਸਬਸਕ੍ਰਾਈਬਰ ਮਿਲ ਕੇ ਗਏ ਨੇ, ਸਾਨੂੰ ਤਰੱਕੀਆਂ ਕਰੋ। ਕਾਫੀ ਵਧੀਆ ਲੱਗਿਆ ਮਿਲ ਕੇ, ਕਾਫੀ ਵਧੀਆ ਗੱਲਾਂ ਕੀਤੀਆਂ ਉਹਨਾਂ ਨੇ। ਸ਼ਾਇਦ ਤੂੰ ਹੀ ਕਰ ਰਹੀ ਆ।
ਨੂਡਲ ਬਣਾ ਰਹੀ ਸੀ ਤੁਹਾਡੇ ਲਈ ਐਵੇਂ।
ਆਈ ਇਹ ਘਰੇ ਬਣਾਉਂਦੀ ਆ, ਬੜੀਆਂ ਸਵਾਦ ਬਣੀਆਂ ਨੇ।
ਹਾਂ, ਸੱਚ ਬੋਲਿਆ ਕਰੋ ਪਲੀਜ਼।
ਯਾਰ, ਮੈਂ ਸੱਚ ਬੋਲਿਆ, ਮੈਂ ਕਿਹਾ ਐਂ ਘਰੇ ਬਣਾਉਂਦੀ ਆ।
ਤੁਸੀਂ ਜਸਟ ਜੋਕ ਕਰਦੇ ਹੋ।
ਆ 399 ਦਾ ਆਹ, ਮਤਲਬ ਕਾਫੀ ਭਾਂਡੇ ਪਏ ਨੇ ਯਾਰ ਉਰੇ, ਤੁਸੀਂ ਆਇਲ ਚ ਵੀ ਗੇੜਾ ਕੱਢ ਜਿਓ।
ਆ ਵੀ ਵਧੀਆ ਆਮਲੇਟ ਬਣਾਉਣ ਨੂੰ।
ਨਹੀਂ ਨਹੀਂ ਸ਼ਾਨ, ਮੈਗੀ ਦਾ ਤੂੰ ਬਹੁਤ ਉਹ ਬਣ ਗਿਆ, ਬੜਾ ਸਵਾਦ ਸੀ, ਖਾ ਕੇ ਮਜ਼ਾ ਆ ਗਿਆ, ਢਿੱਡ ਭਰ ਗਿਆ।
ਕੀ
ਉਹ ਬਸ ਬਸ, ਵਾਹ।
ਆਮਲੇਟ ਸੀਗਾ। ਮੈਂ ਕਿਹਾ
ਨਹੀਂ, ਆਪਣੀ ਰੈਸਿਪੀਜ਼ ਲੁਕੋ ਕੇ ਰੱਖਿਆ ਕਰੋ, ਤਾਂ ਚੋਰੀ ਹੋ ਜਾਣਗੀਆਂ। ਉਧਰ ਆਪਣੇ ਮੰਮੀ ਰਿਲੀਜ਼ ਕਰੀ ਜਾਂਦੇ ਇੰਡੀਅਨ ਮੌਮ ਕੁਕਿੰਗ ਚ ਰੈਸਿਪੀਜ਼, ਮਾਂਗਟ ਫੈਮਿਲੀ ਦੀਆਂ ਸੀਕ੍ਰੇਟ ਰੈਸਿਪੀਜ਼।
ਨਹੀਂ, ਤੁਸੀਂ ਮੇਰਾ ਤੁਸੀਂ ਦੂਜੇ ਲੋਟ ਅਗਲੇ ਨੂੰ ਕਹਿ ਦਿੰਦੇ ਹੋਗੇ।
ਨਹੀਂ ਯਾਰ, ਨਹੀਂ, ਸੱਚ ਬੋਲ ਰਿਹਾ, ਮੈਂ ਕਿਹਾ ਵੀ ਬਣ ਗਿਆ, ਕਿੰਨਾ ਸਵਾਦ ਆ।
ਸੱਚ ਬੋਲੋ ਤੁਸੀਂ ਵੀ। ਐਵੇਂ ਨਹੀਂ ਹਣੇ ਤੁਸੀਂ ਘਰੇ
ਬਈ ਉਂਗਲਾਂ ਚੱਟਦਾ ਰਹਿ ਗਿਆ।
ਘਰੇ ਵੀ ਮੈਂ ਹੁਣ ਵੀ।
ਨਹੀਂ ਨਹੀਂ, ਬਹੁਤ ਵਧੀਆ। ਨਹੀਂ, ਤੂੰ ਤਾਂ ਕੁਕਿੰਗ ਚ ਇੰਨੀ ਇੰਪਰੂਵਮੈਂਟ ਕਰ ਲਈ ਨਾ, ਮੈਂ ਆਮ ਸਰਪ੍ਰਾਈਜ਼ਡ। ਤੇ ਤੂੰ ਦੱਸ ਦੇ, ਜਿਹੜੇ ਪਹਿਲੇ 2-3 ਸਾਲ ਮੈਨੂੰ ਖਿਲਾਇਆ, ਉਹ ਕਿਹੋ ਜਿਹਾ ਸੀਗਾ?
ਮੈਂ ਦੇਖੋ ਜੀ, ਮੈਂ ਸੱਚ ਬੋਲਦੀ ਹਾਂ, ਪਹਿਲਾਂ ਮੈਂ ਇੰਨੀ ਕੁਕਿੰਗ ਨਹੀਂ ਕੀਤੀ ਸੀ। ਨਾਓ
ਸਤਿ ਸ਼੍ਰੀ ਅਕਾਲ ਜੀ। 5 ਪੀਸ ਕੰਫਰਟਰ ਸੈੱਟ ਲੱਗਿਆ ਕੁਈਨ 3999 ਦਾ ਤੇ ਕਿੰਗ 49 ਦਾ। sharan, ਕਿਹੜਾ ਚੱਕੀ ਆਪਾਂ? ਮੈਨੂੰ ਤਾਂ ਆਹ ਰੰਗ ਸੋਹਣਾ ਲੱਗਿਆ ਤੇ ਆ ਵੀ ਵਧੀਆ।
ਆਪਾਂ ਜੀ ਕੋਈ ਨਿਊਟਰਲ ਕਲਰ ਚੱਕਾਂਗੇ। ਹਾਂ, ਜਿੱਦਾਂ ਬਲੂ ਆ, ਬਲੂ ਵੀ ਸੋਹਣਾ, ਬਲੂ ਬਲੂ ਬਲੂ।
ਆਹ ਇਹ ਚੱਕ ਲੈਂਦੇ ਹਾਂ, ਚਲੋ।
ਹਾਂਜੀ, ਨਾਲੇ ਕਿੰਗ ਸਾਈਜ਼ ਦੇ ਵਿੱਚ 5 ਪੀਸ ਨੇ।
ਤੇ ਇੱਧਰ ਕੀ ਹਿਸਾਬ ਹੈ sharan? ਤੇ ਆਹ ਦੇਖੋ, ਇੱਧਰ ਬਲੈਂਕਟਸ ਕਾਫੀ ਪਏ ਨੇ, ਇਹਨਾਂ ਤੇ ਵੀ ਸੇਲ ਜੀ ਲੱਗੀ ਹੋਈ ਆ। 1999 ਤੋਂ ਸਟਾਰਟ ਨੇ। ਕੁਈਨ ਲੱਗਿਆ ਹੋਇਆ ਵਾ 2999 ਦਾ। ਆਹ ਮੈਟਰੈਸ ਪ੍ਰੋਟੈਕਟਰ ਲੱਗੇ ਹੋਏ ਨੇ 1999 ਦਾ। ਇਹ ਬਾਹਲੀ ਜ਼ਿਆਦਾ ਜ਼ਰੂਰੀ ਚੀਜ਼ ਆ। ਇੱਕ ਤਾਂ ਜਦੋਂ ਤੁਹਾਡੇ ਜਵਾਕ ਹੋ ਗਏ, ਉਹ ਕੁਝ ਵੀ ਕਰਦੇ ਆ, ਇਹ ਤੁਹਾਡਾ ਜਿਹੜਾ ਮੈਟਰੈਸ ਉਹਨੂੰ ਬਚਾਉਂਦੇ ਆ। ਜਿਹੜੇ ਮੈਟਰੈਸ ਨੇ ਉਹ ਬਹੁਤ ਮਹਿੰਗੇ ਆਉਂਦੇ ਆ। ਤੇ ਇੱਕ ਵਾਰੀ ਇਦਾਂ ਹੋਇਆ ਸੀਗਾ, ਅਸੀਂ ਇੰਡੀਆ ਚਲੀ ਗਏ ਸੀ ਤੇ ਮੈਂ ਆਪਣਾ ਰੂਮ ਰੈਂਟ ਤੇ ਕਰਕੇ ਚਲੀ ਗਿਆ। ਮੈਂ ਮੈਟਰੈਸ ਸਾਰਾ ਕੁਝ ਬੰਦੇ ਨੂੰ ਰੈਂਟ ਤੇ ਕਰਕੇ ਦੇ ਗਿਆ ਤੇ ਮੇਰੇ ਕੋਲੇ ਸੀਗਾ ਨਹੀਂ ਮੈਟਰੈਸ ਪ੍ਰੋਟੈਕਟਰ, ਤੇ ਉਹਨੇ ਪਤਾ ਨਹੀਂ ਕਾਫੀ ਡੋਲਤੀ ਕੀ,
ਨਹੀਂ, ਮੈਟਰਸ ਪ੍ਰੋਟੈਕਟਰ ਚੜਿਆ ਵੀ ਹੋਇਆ ਸੀਗਾ, ਪਤਾ ਨਹੀਂ ਉਹਨਾਂ ਨੇ ਇਕੱਠਾ ਕਰਤਾ।
ਉਹਨੇ ਲਾਤਾ ਸੀ।
ਮੈਟਰਸ ਪ੍ਰੋਟੈਕਟਰ ਲਾ ਕੇ ਸਾਡਾ ਸਾਰਾ ਮੈਟਰਸ ਯੈਲੋ ਹੋਇਆ ਪਿਆ ਸੀ।
ਹਾਂ, ਸਾਰਾ ਗੱਦਾ ਖਰਾਬ ਹੋ ਗਿਆ। ਉਹਨੇ ਹੁਣ ਕਾਫੀ ਦੇ ਨਿਸ਼ਾਨ ਨੇ ਗੱਦੇ ਉੱਤੇ, ਉਹ ਖਤਮ ਹੀ ਕਰਤਾ।
ਨਾਲੇ ਬੱਚੇ ਵੀ ਨਹੀਂ ਸੀ ਉਹਨਾਂ ਕੋਲ ਤਾਂ।
ਸੋ ਇਹ ਚੀਜ਼ਾਂ ਯਾਰ ਜ਼ਰੂਰ ਚੜਾ ਲਓ, ਸਸਤੀਆਂ ਆਉਂਦੀਆਂ ਨੇ ਤੇ ਵਧੀਆ ਚੀਜ਼ ਆ ਇਹ।
ਆਪਾਂ ਵੀ ਇੱਕ ਲੈ ਹੀ ਲੈਨੇ ਆ ਜੀ।
ਹਾਂ, ਆ ਬੈਡਿੰਗ ਸੈਕਸ਼ਨ ਹੀ ਦੇਖ ਲਓ ਜੀ ਇਹਨਾਂ ਦਾ, ਕਿੱਡਾ ਜ਼ਿਆਦਾ ਵੱਡਾ ਵਾ। ਤੇ ਇੱਧਰ ਆਹ ਕਰਟਨਸ ਲੱਗੇ ਹੋਏ ਨੇ। ਪਹਿਲਾਂ ਤਾਂ ਤੁਸੀਂ ਚੈੱਕ ਕਰੋ ਜੀ, ਇਹਨਾਂ ਕੋਲੇ ਆਹਾ ਕਰਟਨਸ ਦੀ ਕਿੰਨੀ ਜ਼ਿਆਦਾ ਕਲੈਕਸ਼ਨ ਆ, ਬਾਹਲੇ ਜ਼ਿਆਦਾ ਪਏ ਨੇ। ਆਹ ਲੱਗਿਆ ਹੋਇਆ ਵਾ 999 ਦਾ ਤੇ ਭੂਆ ਜੀ ਨੇ ਤਾਂ ਆਪਣੇ ਘਰ ਦੇ ਵਿੱਚ ਲਵਾ ਲਏ, ਭੂਆ ਨੇ ਤਾਂ ਵਧੀਆ ਵਾਲੇ ਲਵਾਏ ਨੇ ਬਲਾਈਂਡਸ। ਕਿਹੜੇ ਹੁੰਦੇ ਆ ਉਹ?
ਜ਼ੀਬਰਾ।
ਜ਼ੀਬਰਾ ਬਲਾਈਂਡਸ ਲਵਾਏ ਨੇ ਭੂਆ ਜੀ ਨੇ। ਆ ਤੂੰ ਕੀ ਚੱਕੀ ਖੜੀ ਆ?
ਮੈਂ ਸੋਚ ਰਹੀ ਹਾਂ ਵੀ ਆਪਣੇ ਵੀ ਗੈਸਟ ਜਦੋਂ ਰੂਮ ਹੋਊਗਾ ਵੱਡੇ ਘਰ ਵਿੱਚ ਤੇ ਜਦੋਂ ਕੋਈ ਗੈਸਟ ਆਇਆ ਕਰੂ, ਮੈਂ ਇੱਕ ਦਿਨ ਪਹਿਲਾਂ ਹਨਾ, ਫਿਰ ਮੈਂ ਉਹਨਾਂ ਦਾ ਐਵੇਂ ਬੈੱਡ ਸਜਾਇਆ ਕਰੂ, ਜਿਵੇਂ ਹੋਟਲ 'ਚ ਨਹੀਂ ਹੁੰਦਾ ਵੀ ਇਹ 3 ਟਾਵਲ ਸੈੱਟ, ਫਿਰ ਐਵੇਂ ਰੱਖਿਆ ਕਰੂੰ।
ਪਹਿਲਾਂ ਘਰ ਤਾਂ ਲੈ ਲਈਏ, ਸਮਾਨ ਪਹਿਲਾਂ ਹੀ ਲਈ ਜਾਂਦੀ ਆ।
ਜੇ ਕੋਈ ਕਪਲ ਆਇਆ ਕਰੂ, ਉਹ ਜਿਹੜੇ ਟਾਵਲਾਂ ਦੇ ਉਹ ਨਹੀਂ ਬਣਾ ਕੇ ਰੱਖਦੇ ਸਵਾਨ ਜੇ, ਹਾਂ ਉਹ ਬਣਾ ਕੇ।
ਠੀਕ ਆ। ਬੱਤਕਾਂ ਹੀ ਆ
ਅਗਲੀ ਵਾਰ ਜਦੋਂ ਮੈਂ ਇੰਡੀਆ ਜਾਊਂ, ਮੈਂ ਮੇਰੀ ਮੰਮੀ ਲਈ ਆਹ ਲੈ ਜਾਣੀ ਆ।
ਯਾਰ, ਘੈਂਟ ਆ ਨਾ, ਸੋਹਣੀ ਕਿੰਨੀ ਬਣਾਈ ਆ।
ਮੰਮੀ ਨੂੰ ਵਿਚਾਰੀ ਨੂੰ ਵਾਰ-ਵਾਰ ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਚਾਹ ਬਣਾਉਣੀ ਪੈਂਦੀ ਹੈ ਨਾ।
ਉਹ ਇੰਡੀਆ 'ਚ ਤਾਂ ਬਾਹਰ ਬਹੀ ਨਹੀਂ ਕੋਈ ਪੀਂਦਾ ਚਾਹ ਇੰਡੀਆ 'ਚ। ਸਿਰਫ 1999 ਦੀ ਆ ਥਰਮਸ।
ਯਾਰ ਸੱਚੀ ਉਹ ਬਾਹਲੀ ਵਧੀਆ ਨੇ, ਡਿਜ਼ਾਈਨ ਵੀ ਕਿੰਨਾ ਸੋਹਣਾ, 1.5 ਲੀਟਰ ਚਾਹ ਪੈਂਦੀ ਹੈ ਨਾਲੇ।
ਪੀਂਦੀ ਔਰ ਲੱਗ ਗਈ ਤੌਲੀਏ ਲੈਣ, ਹਟਦੀ ਨਹੀਂ।
ਮੈਂ
ਕਿੰਨੇ ਆਪਾਂ ਇੰਨੇ ਤੌਲੀਏ ਕੀ ਕਰਨੇ ਆ?
ਨਹੀਂ, ਇੰਨੇ ਸਸਤੇ ਲੱਗੇ ਹੋਏ ਨੇ, $1 ਤੋਂ ਤਾਂ ਸਟਾਰਟ ਹੋ ਜਾਂਦੇ ਨੇ।
ਹਾਂ, $1 ਕੁਛ ਤੋਂ।
ਤੇ ਸੋ ਮੈਂ ਅੰਗਦ ਲਈ ਲੈ ਰਹੀ ਸੀ ਕਿਉਂਕਿ ਬੱਚਿਆਂ ਲਈ ਨਾ ਸਮਰ ਟਾਵਲ ਹਨੀ ਬੱਚੇ, ਇਹ ਅਡਲਟ ਲਈ ਤਾਂ ਦੇਖੋ ਵਾਈਟ, ਬਲੈਕ, ਗ੍ਰੇ ਐਵੇਂ ਸੋਹਣਾ ਲੱਗਦਾ, ਬੱਚਿਆਂ ਨੂੰ ਇਹ ਸੋਹਣੇ ਲੱਗਦੇ ਹੈਗੇ।
ਪਰ ਯਾਰ ਆਹ ਰੰਗ ਬਰੰਗੇ ਜਿਹੇ ਨਹੀਂ ਯਾਰ, ਆਹ ਵਾਲੇ ਵਧੀਆ ਨੇ, ਆ ਜਿਹੜੇ 6-7 ਡਾਲਰ ਦੇ ਲੱਗੇ ਨੇ। ਆਹ ਦੇਖ।
ਜਿਵੇਂ ਅੰਗਦ ਨੂੰ ਇਹੋ ਜਿਹਾ ਪਸੰਦ ਆਊਗਾ ਜਾਂ ਇਹੋ ਜਿਹਾ।
ਓਕੇ, ਚੱਕ ਲਓ ਫਿਰ।
ਉਹਨਾਂ ਦੇ ਸਮਰ ਤੇ ਸੋਹਣੇ ਜਿਹੇ ਲੱਗਦੇ।
ਆਹ ਸੋਹਣਾ ਯਾਰ, ਆਹ ਰੰਗ ਜਿਹਾ।
ਸੱਚੀ ਮੈਨੂੰ ਇਹ ਸੋਹਣਾ ਲੱਗਿਆ, ਅੰਗਦ ਲਈ ਲੈ ਲੈਂਦੇ ਆ।
ਬੈਡਿੰਗ ਸੈਕਸ਼ਨ 'ਚੋਂ ਆਪਾਂ ਸਮਾਨ ਚੱਕ ਲਿਆ ਜੀ, ਹੁਣ ਆਪਾਂ ਕਲੋਥਿੰਗ ਵਾਲੇ ਸੈਕਸ਼ਨ 'ਚ ਆਏ ਆ। ਮੈਨ ਕਲੋਥਿੰਗ ਸੈਕਸ਼ਨ, ਲੇਡੀਜ਼, ਪਿੱਛੇ ਕਿਡਸ ਵਾਲਾ ਵੀ ਹੈਗਾ ਵਾ। 499 ਤੋਂ ਸ਼ਰਟਸ ਉਰੇ ਪਈਆਂ ਨੇ, ਇਦੋਂ ਵੀ ਸਸਤੀਆਂ ਪਈਆਂ ਹਨ। ਹੁਣ ਜਿਵੇਂ ਆਹ ਵਾਲੀ ਕਿੰਨੇ ਦੀ ਆ? 999 ਦੀ ਲੱਗੀ ਹੋਈ ਆ। ਨਾ ਕਿੰਨੇ ਦਾ ਲੱਗਿਆ ਆ?
ਇਹ ਲੱਗਿਆ ਹੋਇਆ ਜੀ 399 ਦਾ, ਕਾਟਨ ਦਾ।
ਇਹ ਅੰਗਦ ਵਾਸਤੇ ਦੇਖਦੀ ਆ
ਹਾਂ, ਪਰ ਮੈਨੂੰ ਲੱਗਦਾ ਪਰ ਸਾਈਜ਼ ਬਹੁਤ ਵੱਡਾ ਹੋਊਗਾ ਅੰਗਦ ਲਈ।
ਯਾਰ। ਆਹ ਵਾਲੀ ਛੋਟੀ ਜਿਹੀ ਨਿੱਕਰਾਂ ਨੇ ਯਾਰ। ਇਹ ਲੱਗੀ ਆ 299 ਦੀ,
ਅਰੇ ਇਹ ਤਾਂ ਠੀਕ ਆ, ਤੁਸੀਂ ਆਹ ਕਿਹਦੇ ਆਊਗਾ
ਇਹ ਉੱਪਰ 12 ਮੰਥ ਲਿਖਿਆ ਹੋਇਆ। ਇਹ ਤਾਂ ਬੱਚਿਆਂ ਦਾ ਕ੍ਰੌਪ ਟੌਪ ਲੱਗਦਾ ਮੈਨੂੰ, ਸਹੀ ਗੱਲ ਆ।
ਉਹਨਾਂ ਨੂੰ। ਸੱਚੀ ਗੱਲ ਆ।
ਤੇ ਇੱਧਰ ਪਿੱਛੇ ਵੀ ਸ਼ਰਟਾਂ ਸ਼ੂਟਾਂ ਯਾਰ ਕਾਫੀ ਕੁਝ ਪਿਆ ਇਹਨਾਂ ਕੋਲੇ। ਆਹ ਗਲਾਸ ਹੀ ਘੈਂਟ ਲੱਗੇ ਹੋਏ ਨੇ, 199 ਦੇ ਕੱਚ ਦੇ ਨੇ। ਆਹ ਵਧੀਆ ਸਾਈਜ਼ ਆ, 299 ਦਾ। ਕਾਫੀ ਚੀਜ਼ਾਂ ਉਰੇ ਡਿਸਕਾਊਂਟਡ ਪ੍ਰਾਈਸ ਤੇ ਲੱਗੀਆਂ ਹੋਈਆਂ ਨੇ ਕਿਚਨ ਸੈਕਸ਼ਨ ਦੇ ਵਿੱਚ, ਪਰ ਮੈਨੂੰ ਆਹ ਯਾਰ ਮੱਗੇ ਜੇ ਸਭ ਤੋਂ ਘੈਂਟ ਲੱਗੇ।
ਇਹ ਚ ਸਾਰੀ ਫੈਮਿਲੀ ਖਾ ਸਕਦੀ ਆ, ਸਾਡੀ ਬਹਿਸ ਪੂਰਾ ਲਈ
ਕਾਫੀ ਪਾਉਣ ਨੂੰ ਵਧੀਆ ਨੇ, ਜੇ ਉਹ ਵੀ ਸੀਰੀਅਲ ਸੂਰੀਅਲ ਖਾਣਾ ਉਹਦੇ ਲਈ ਘੈਂਟ ਨੇ।
ਜਿਨ।
299 ਦਾ ਸਿਰਫ, ਐਡਾ ਵੱਡਾ ਦੇਖੋ। ਡਵ ਕਰੀਮਾਂ ਲੱਗੀਆਂ ਨੇ ਉਰੇ ਸਿਰਫ 2.5-2.5 ਡਾਲਰ ਨੂੰ। ਆਹ ਮੁੰਡਿਆਂ ਵਾਲੀਆਂ ਦੇਖ ਲਾ, ਕੁੜੀਆਂ ਵਾਲੀਆਂ ਨਾ, ਬਿਨਾਂ ਦੱਸੀ ਪਤਾ ਲੱਗ ਜਾਂਦਾ ਨਾ। ਕਮਾਲ ਦੀ ਗੱਲ ਆ, ਆਪਣੇ ਮਨਾਂ 'ਚ ਹੀ ਬਿਠਾਤਾ।
ਹਾਂਜੀ, ਪਿੰਕ ਕਿੰਨਾ ਸੋਹਣਾ ਲੱਗਦਾ, ਬਲੂ ਕਿਹੋ ਜਿਹਾ ਲੱਗਦਾ।
ਮੈਨੂੰ ਤਾਂ ਲੋੜ ਨਹੀਂ ਹੈਗੀ, ਮੈਂ ਇੰਨਾ ਗੋਰਾ ਚਿੱਟਾ ਪਹਿਲਾਂ ਹੀ ਆ। ਮੈਂ ਕਰਦਾ, ਮੈਂ ਕਰੀਮ ਨੂੰ ਟੱਚ ਕਰ ਦਿੰਦਾ ਤਾਂ ਕਿ ਇਹ ਵੀ ਗੋਰੀ ਚਿੱਟੀ ਹੋ ਜਾਵੇ।
ਮੈਂ ਆਹ ਕਰੀਮ ਨਾ ਆਪਦੇ ਪੈਰਾਂ ਤੇ ਲਾਉਣ ਨੂੰ ਰੱਖੀ ਹੋਈ ਆ।
ਹਾਂ, ਇੰਨੇ ਕਾਲੇ ਪੈਰ ਨੇ ਤੁਹਾਡੇ।
ਮੈਂ ਰੋਜ਼ ਰਾਤ ਪੈਰ।
ਆ ਕਲੀਨਿੰਗ ਸਪਲਾਈਜ਼ ਵਾਲਾ ਸੈਕਸ਼ਨ ਆ, ਕੋਈ ਚੀਜ਼ 1.5 ਡਾਲਰ ਨੂੰ, ਕੋਈ 2.5 ਡਾਲਰ ਨੂੰ, ਕੋਈ 3 ਡਾਲਰ ਨੂੰ ਉਰੇ ਲੱਗੀ ਹੋਈ ਆ। ਜੇ ਆਪਾਂ ਆਮ ਸਟੋਰਾਂ ਚੋਂ ਲੈਂਦੇ ਆ, ਜਿੱਦਾਂ ਵਾਲਮਾਰਟ ਜਾਂ ਕਿਸੇ ਵੀ ਹੋਰ ਸਟੋਰ ਚੋਂ, ਬਹੁਤ ਮਹਿੰਗੀਆਂ ਹੁੰਦੀਆਂ ਨੇ ਇਹ ਚੀਜ਼ਾਂ।
ਇੱਕ ਅੱਧਾ ਡਾਲਰ ਇੱਥੋਂ ਮਹਿੰਗਾ ਹੀ ਹੈ ਜੀ।
ਤੇ ਮੇਰੀ ਘਰ ਵਾਲੀ ਕੋਲੇ ਇਹੋ ਜਿਹੇ ਇੰਨੇ ਜ਼ਿਆਦਾ ਪ੍ਰੋਡਕਟਸ ਪਏ ਨੇ ਘਰੇ, ਇੰਨੇ ਡਾਕਟਰ ਕੋਲੇ ਵੀ ਉਪਕਰਨ ਨਹੀਂ ਹੁੰਦੇ ਕੋਈ ਸਰਜਰੀ ਕਰਨੀ ਜਿੰਨੇ ਇਹਦੇ ਕੋਲੇ।
ਕਿਉਂ, ਮੈਂ ਕਿਹੜਾ ਸੇਲ ਲਾਉਣੀ ਹੈ ਜੀ।
ਇਹੋ ਜਿਹੀਆਂ ਪਤਾ ਹੀ ਨਹੀਂ, ਅਲੱਗ-ਅਲੱਗ ਨਹੀਂ, ਘੱਟੋ ਘੱਟ 20 ਸ਼ੀਸ਼ੀਆਂ ਨੇ ਆਪਣੇ ਕੋਲ ਅਲੱਗ-ਅਲੱਗ ਤਰੀਕੇ ਦੀਆਂ।
ਹਾਏ ਵੀ ਬਈ, ਇੰਨਾ ਝੂਠ ਬੋਲਿਆ, ਸਿਰਫ ਤਿੰਨ ਨੇ, ਤਿੰਨ ਨੇ।
ਘੱਟ ਕਰ ਦਿੰਦੇ 30 ਨੇ, ਸੌਰੀ 30 ਨੇ, 30।
ਹਾਂਜੀ, ਮੈਂ ਦਿਖਾਊਂ ਅੱਜ ਘਰੇ ਆ ਕੇ ਵਲੌਗ ਚ ਬਾਹਲੀਆਂ ਜ਼ਿਆਦਾ।
ਅੱਛਾ, ਫਿਰ ਜਿਹੜਾ ਬੰਦਾ ਸਫਾਈ ਕਰਦਾ ਫਿਰ ਉਹ ਤਾਂ ਹੁਣ ਵਰਤੂਗਾ ਹੀ।
ਉਹ ਇੱਕ ਮੁੰਡੇ ਇੱਕੇ ਰੱਖਦੇ ਹੁੰਦੇ ਆਲ ਸਰਫੇਸ ਕਲੀਨਰ।
ਤੇ ਇਹ ਕੋਈ ਸਫਾਈ ਨਹੀਂ ਜੀ ਕਰਦੇ, ਸਾਰੀ ਸਫਾਈ ਮੈਂ ਕਰਦੀ ਆ। ਮੈਨੂੰ ਚਾਹੀਦੀਆਂ ਨੇ ਫਿਰ Tub ਲਈ ਅਲੱਗ।
Cause I'm clean.
ਹਨੀ ਤੁਹਾਨੂੰ ਹਮੇਸ਼ਾ ਤੁਸੀਂ ਵੀ ਕਹਿੰਦੇ ਹੁੰਦੇ ਹੋ, sharan ਯਾਰ ਤੂੰ ਕਿੰਨਾ ਸਾਫ਼ ਰੱਖਦੇ ਆ।
I was made like this by God, with God grace. ਹਨੀ, ਤੂੰ ਸਫਾਈ ਤਾਂ ਬਹੁਤ ਰੱਖਦੀ ਆ।
ਫਿਰ ਹਨੀ ਫਿਰ ਸਾਰਾ ਘਰ ਸਾਫ਼ ਕਰਨ ਲਈ ਅਲੱਗ-ਅਲੱਗ ਚੀਜ਼ਾਂ।
ਐਨੀ ਸਫਾਈ ਰੱਖਦੀ ਆ ਤਾਂ ਦਿਮਾਗ ਵੀ ਸਾਫ਼ ਹੋਣ ਲੱਗ ਗਿਆ।
ਸੌਂ ਲੱਗੇ, ਸੱਚੀ ਗੱਲ ਆ, ਸੱਚੀ ਗੱਲ ਆ ਇਹ।
ਤੇ ਆਹ ਇੱਧਰ ਸ਼ੈਂਪੂ, ਕੰਡੀਸ਼ਨਰ, ਸਾਬਣ ਲੈ ਕੇ ਗਏ ਸੀਗੇ।
ਪਿਛਲੀ ਵਾਰ ਅਸੀਂ ਇੱਥੋਂ ਸ਼ੈਂਪੂ, ਸਾਬਣ, ਸਾਬਣ,
ਹੈਂ, ਆਹ ਚੱਕ sharan, ਸਿਰਫ 149 ਦੀ।
ਸ਼ੈਂਪੂ, ਸੋਪ ਡੱਬ ਲੱਗੀ ਹੋਈ ਆ, ਦੇਖ ਲਓ।
ਹਾਂ, ਇਹਨੂੰ ਮੈਂ ਟੱਚ ਕਰ ਦੇਣਾ, ਗੋਰੀ ਹੋ ਜੂਗੀ। ਆਪਾਂ ਸਾਬਣ ਲੈਣੇ ਆ ਯਾਰ ਫੇਰ ਐ ਕੀ।
ਨਹੀਂ, ਇਹ ਨਹੀਂ, ਬਹੁਤ ਸਾਬਣਾਂ ਪਈਆਂ ਨੇ, ਸਾਬਣਾਂ ਨਹੀਂ, ਬਹੁਤ ਸੋਪ ਪਈਆਂ ਨੇ।
ਇੰਨੀਆਂ ਇੰਨੀਆਂ ਵੀ ਨਹੀਂ ਪਈਆਂ।
ਇੱਕ ਤੁਹਾਡੇ ਕੋਲ
ਮੈਂ ਤਾਂ ਲਾਉਂਦਾ ਨਹੀਂ ਇੰਨਾ, ਮੈਂ ਫਰੈਸ਼ ਫਰੈਸ਼ ਰਹਿਣਾ ਬਿਨਾਂ ਸਾਬਣ ਲਾਏ ਤੋਂ ਹੀ।
ਨਹੀਂ, ਤੁਹਾਡੇ ਕੋਲ ਉਹ ਵੀ ਪਿਆ ਇੱਕ ਨਾ ਬਾਡੀ ਵਾਸ਼।
ਆਹ ਲੈ ਫੋਮੀ ਯਾਰ, ਬਾਹਲੇ ਪ੍ਰੋਡਕਟ ਬਣਾਏ ਪਏ ਨੇ ਯਾਰ। ਪਰ ਵੀ ਪ੍ਰਾਈਸ ਇਹਨਾਂ ਦੇ ਬਹੁਤ ਜ਼ਿਆਦਾ ਘੈਂਟ ਲਾਏ ਹੋਏ ਨੇ, ਕਾਫੀ ਸਸਤੇ ਪ੍ਰਾਈਸ ਲਾਏ ਹੋਏ ਨੇ।
ਇਹ ਤਾਂ ਨਹੀਂ, ਜਿੰਨੇ ਮਰਜੀ ਜਿੰਨੇ ਮਰਜੀ ਲਈ ਚੱਲੋ ਜੀ।
ਕਾਫੀ ਘੈਂਟ ਘੈਂਟ ਚੀਜ਼ਾਂ ਹੋਰ ਵੀ ਇੱਧਰ ਪਈਆਂ ਨੇ, ਜਿੱਦਾਂ ਕਲੌਕਸ ਪਏ ਨੇ, ਸੋਹਣੇ ਆ।
ਤੇ
ਆਹ ਵਾਲਾ ਕਿੰਨੇ ਦਾ ਯਾਰ? ਆਹ ਘੈਂਟ ਲੱਗਿਆ ਮੈਨੂੰ, ਛੋਟਾ ਜਿਹਾ, 699 ਦਾ।
ਛੋਟਾ ਹੈ ਨਾ ਜੀ।
ਉਰੇ ਫੋਟੋ ਲਾ ਦੋ, ਉਰੇ ਫੋਟੋ ਲਾ ਦੋ।
ਵੈਸੇ ਆਪਾਂ ਵੀ ਇੱਕ ਲਈ ਹੈ ਜੀ ਚੀਜ਼, ਕਲੌਕ ਹੀ ਲਿਆ ਆਪਾਂ ਨੇ ਕਿਸੇ ਨੂੰ ਦੇਣ ਵਾਸਤੇ।
ਪਰ ਕਹਿੰਦੇ ਆ ਵੀ ਕਹਿੰਦੇ ਘੜੀ ਗਿਫਟ ਨਹੀਂ ਦੇਈਦੀ ਹੁੰਦੀ ਹੈਗੀ।
ਆਪਾਂ ਘੜੀ ਥੋੜੀ ਲਈ, ਆਪਾਂ ਤਾਂ ਕੜਾ ਲਿਆ ਜੀ, ਬੜਾ ਵੱਡਾ ਉਹ ਤਾਂ।
ਵੱਡਾ ਸਾਰਾ ਘੜਾ ਲਿਆ ਆਪਾਂ।
ਤੇ ਜੀ ਇੱਥੇ ਤੁਹਾਨੂੰ ਪਤਾ ਮੇਰੇ ਲਈ ਜੇ ਮੇਰੇ ਹਸਬੰਡ ਨੂੰ ਪੁੱਛਿਆ ਜਾਵੇ ਵੀ ਮੇਰੀ ਟਾਈਪ ਦੀ ਕਿਹੜੀ ਚੀਜ਼ ਆ, ਨਹੀਂ
ਆਹ ਪਈਆਂ ਨੇ, ਆਹਾ ਆਹਾ
I
things ਆ, ਇੰਨੀਆਂ ਲਿਸਟਾਂ ਬਣਾਉਂਦੀ ਆ sharan.
ਉਹ ਲਿਸਟ ਦੀ ਵੀ ਅੱਗੇ ਲਿਸਟ ਆ ਵੀ ਕਿਹੜੀ ਲਿਸਟ ਕਿੱਥੇ।
ਤੇ ਕਮਾਲ ਦੀ ਗੱਲ ਆ, ਉਹ ਚ ਕਦੇ ਵੀ ਕੁਝ ਕੱਟਿਆ ਨਹੀਂ ਹੁੰਦਾ ਮੁੜ ਕੇ, ਕੋਈ ਕੰਮ ਨਹੀਂ ਹੁੰਦਾ,
ਕਿਉਂ ਨਹੀਂ ਦਿਖਾਵਾਂ ਫੋਨ ਤੇ, ਇਹਦੇ ਵਿੱਚ ਸਾਰੇ ਟਿਕ ਲੱਗੇ ਹੁੰਦੇ ਨੇ।
ਉਈਓ ਲਾ ਲੈਂਦੀ ਆ।
ਅਪਾਇੰਟਮੈਂਟਸ ਅੱਜ, ਡੀਪ ਕਲੀਨਿੰਗ, ਵਾਸ਼ ਅੰਗਦ ਸ਼ੂ, ਅੱਜ ਪੈਕ ਅੰਗਦ ਸਕੂਲ ਬੈਗ, ਦਿਸ।
ਅਪਾਇੰਟਮੈਂਟਾਂ ਹੀ ਬਹੁਤ ਨੇ ਜੱਟੀ ਦੀਆਂ। ਅੱਛਾ ਨਾ, ਆਪ ਜ਼ਿਆਦਾ ਆਪਾਂ ਜਦੋਂ ਉਧਰਲਾ ਬ੍ਰੈਮਲੀ ਵਾਲਾ ਘਰ ਲਿਆ ਸੀ, ਉਧਰ ਆਪਾਂ ਕਿੰਨੇ ਲਏ ਸੀਗੇ ਹਨਾ?
ਆਹ ਜੀ
ਹਾਂ, ਇਹੋ ਜਿਹੇ ਕਾਫੀ ਲਏ ਸੀ, ਆਪਣੇ ਕੋਲੇ ਪਏ ਵੀ ਨੇ ਅੱਜ ਵੀ।
ਉਹ ਉੱਥੇ ਪਏ ਨੇ ਆਪਣੇ ਸ਼ਲਬਨ ਘਰ ਦੀ ਬੇਸਮੈਂਟ 'ਚ। ਇੱਥੇ ਜੀ ਬਹੁਤ cute cute cherry bamboo pillow ਲੱਗੇ ਹੋਏ ਹੈਗੇ, ਤੇ ਇੱਕ ਆਹ ਵੀ ਲੱਗਿਆ ਹੋਇਆ ਬੁੜੀਆਂ ਦਾ ਘਰ, ਲਵੈਂਡਰ ਕਲਰ।
799 ਦਾ।
ਹਾਂਜੀ,
ਤੇ ਯਾਰ ਇਹਨਾਂ ਦੀ ਰਗਸ ਵਾਲੀ ਕਲੈਕਸ਼ਨ ਤੁਸੀਂ ਆਪ ਹੀ ਦੇਖ ਲਓ ਕਿੱਥੋਂ ਤੋਂ ਸ਼ੁਰੂ ਹੁੰਦੀ ਆ। ਤੇ ਮੈਂ ਸਾਰੇ ਦਾ ਪ੍ਰਾਈਸ ਵੀ ਦਿਖਾ ਦਿੰਦਾ। ਇਹ ਆਪਾਂ ਵੀਡੀਓ ਇਸ ਹਿਸਾਬ ਨਾਲ ਬਣਾਈ ਆ ਤਾਂ ਕਿ ਤੁਸੀਂ ਸਾਰਿਆਂ ਦੇ ਤੁਹਾਨੂੰ ਪ੍ਰਾਈਸ ਪਤਾ ਹੋਣ, ਜਦੋਂ ਉਰੇ ਆਉਣਾ ਹੋਵੇ ਤਾਂ ਜਿਹੜੀ ਚੀਜ਼ ਤੁਸੀਂ ਲੈਣੀ ਹੈ ਸਿੱਧਾ ਲੈ ਸਕਦੇ ਹੋ। ਸੋ ਏਰੀਆ ਰਗਸ ਦਾ ਤੁਸੀਂ ਦੇਖ ਸਕਦੇ ਹੋ, ਬਾਹਲੀ ਜ਼ਿਆਦਾ ਵੱਡੀ ਕਲੈਕਸ਼ਨ ਇਹਨਾਂ ਕੋਲੇ ਰਗਸ ਦੀ। ਤੇ ਆਹ ਪ੍ਰਾਈਸ ਲਿਖੇ ਹੋਏ ਨੇ, ਸਕਰੀਨਸ਼ਾਟ ਲੈ ਲਿਓ। $30 ਤੋਂ ਸਟਾਰਟ ਹੋ ਰਹੇ ਨੇ। ਅੱਜ ਆਹ ਸੈਕਸ਼ਨ 'ਚ ਆਪਾਂ ਆਰਾਮ ਨਾਲ ਗੇੜਾ ਦੇ ਸਕਦੇ ਹਾਂ, ਕਿਉਂਕਿ ਅੰਗਦ ਨਹੀਂ ਨਾਲ ਹੈਗਾ, ਨਹੀਂ ਉਹਨੇ ਗਾਹ ਪਾ ਦੇਣਾ। ਅੰਗਦ ਕੋਲ ਇੱਕ ਇਹੋ ਜਿਹਾ ਟਰੱਕ ਹੈਗਾ ਪਹਿਲੇ।
ਉਹਦੇ ਕੋਲ ਯੈਲੋ ਟਰੱਕ ਆ ਛੋਟੇ ਛੋਟੇ, ਉਹਦੇ ਵਿੱਚ ਫਿਰ ਹੋਰ ਟਰੱਕ ਨੇਗੇ।
ਲੈਣਾ ਉਹਦੇ ਵਾਸਤੇ ਕੁਛ ਯਾਰ, ਵੈਸੇ ਬੱਚਿਆਂ ਨੂੰ ਜਿੰਨੇ ਮਰਜ਼ੀ ਟੁਆਇਸ ਦੇਈ ਜਾਓ, ਓਨਾ ਹੀ ਉਹ ਕਹਿੰਦਾ
ਨਹੀਂ, ਆ ਮੈਨੂੰ ਲੱਗਦਾ ਇਨਸਾਈਡ ਆਊਟ ਵਾਲੇ ਕਰੈਕਟਰ ਨਹੀਂ, ਨਹੀਂ ਉਹ ਨਹੀਂ ਹੈਗੇ। ਆ ਜੋਏ ਵਰਗੀ ਲੱਗੀ ਸੀ ਮੈਨੂੰ, ਨਵੀਂ ਮੂਵੀ ਆ ਰਹੀ ਆ।
ਉਹ ਨਹੀਂ ਹੈ। ਕਾਫੀ ਵੱਡਾ ਟੌਏ ਸੈਕਸ਼ਨ ਆ ਯਾਰ ਇਹਨਾਂ ਦਾ।
ਹਾਂਜੀ, ਕਾਫੀ ਵੱਡਾ।
ਤੇ ਇੱਧਰ ਆ ਮੋਮਬੱਤੀਆਂ ਵਗੈਰਾ ਪਈਆਂ ਨੇ।
ਸਮਾਨ ਵਧੀਆ। ਇਹ ਹੁਣ ਮੈਂ ਜਗਾਉਣੋਂ ਛੱਡਤੀਆਂ ਸਾਰੀਆਂ ਕੈਂਡਲਾਂ, ਮੈਂ ਡੋਨੇਸ਼ਨ ਤੇ ਲਾਉਣੀਆਂ ਨੇ ਭਾਈ, ਜੇ ਕਿਸੇ ਨੇ ਲੈਣੀਆਂ ਹੋਈਆਂ ਲੈ ਲਿਓ। ਦੋ ਤਿੰਨ ਮੈਂ ਮਹਿਕ ਨੂੰ ਦੇਤੀਆਂ।
ਯਾਰ ਕਿੰਨੀ ਘੈਂਟ ਖੁਸ਼ਬੂ ਆਸਾਂ ਦੇਖੀ।
ਕਹਿੰਦੇ ਲਾਉਣੀ ਨਹੀਂ ਚਾਹੀਦੀ ਕਹਿੰਦੇ ਕੈਂਡਲ।
ਹਾਂ ਹਾਂ,
ਮੇਰੇ ਕੋਲ ਬਹੁਤ ਹੁੰਦੀ ਸੀ, ਬਹੁਤ ਹੁੰਦੀਆਂ ਸੀ। ਕਹਿੰਦੇ ਜਿਹੜੀਆਂ ਫਲੇਮਸ ਨੇ ਉਹ ਤੁਹਾਡੀ ਬਾਡੀ ਲਈ ਬਹੁਤ ਹਾਰਮਫੁਲ ਨੇਗੀਆਂ, ਤਾਂ ਕਰਕੇ ਮੈਂ ਲਾਉਣੀਆਂ ਛੱਡਤੀਆਂ।
ਆਹ ਡਾਲਰ ਡਾਲਰ ਦੀ ਪਈ ਹੈ, ਉਹ ਵੀ ਆਹ ਬਿਨ ਜਿਹੀ ਵਾਲੀ ਹੈ, can ਜਿਹੀ ਵਾਲੀ।
ਵਧੀਆ ਨੇ ਜੀ ਇਹ ਵੀ।
ਮੈਂ ਉਰੇ ਪੜਿਆ, ਕੈਨ ਨਹੀਂ ਕੈਂਡਲ ਹੀ ਲਿਖੀ ਹੋਈ।
ਕੈਨ।
ਇੱਕ ਇੱਕ ਡਾਲਰ ਦੀ ਆ।
ਮੈਨੂੰ ਜੀ ਇੱਕ ਚੀਜ਼ ਵਧੀਆ ਲੱਗੀ।
ਯਾਰ ਬਾਹਲੀ ਜ਼ਿਆਦਾ ਸੋਹਣੀ, ਮੈਨੂੰ ਬਾਹਲੀ ਜ਼ਿਆਦਾ ਸੋਹਣੀ ਲੱਗੀ।
ਆਹਾ ਆ ਮੈਂ ਆ, ਆ ਅੰਗਦ ਆ। ਕਾਸ਼ ਇਹਦੇ ਵਿੱਚ ਇੱਕ ਡੈਡੀ ਤੇ ਇੱਕ
ਆ ਵੀ ਹੈਗੀ ਇੱਕ ਆਹ ਗੁੱਡੀ ਜੀ। ਕਈ ਜਾਣੇ ਕਹਿੰਦੇ ਅਸੀਂ ਜਿਹੜੀ ਤੁਸੀਂ ਪਹਿਲਾਂ ਵੀਡੀਓ ਪਾਈ ਸੀ ਉਹੀ ਦੇਖ ਕੇ ਆਏ ਆ, sharan ਨੇ ਪਾਈ ਸੀਗੀ ਵੀਡੀਓ।
ਬਾਹਲੀ ਜ਼ਿਆਦਾ ਚੱਲੀ ਸੀ।
ਹਾਂ, ਤੇ ਬਾਕੀ ਇਹਨਾਂ ਦਾ ਐਡਰੈਸ ਵਗੈਰਾ ਆਪਾਂ ਸਾਰਾ ਕੁਝ ਸਕਰੀਨ ਤੇ ਦੇ ਦਿੰਨੇ ਆ। ਤੇ ਵੈਸੇ ਤਾਂ ਪਤਾ ਹੀ ਆ ਸਾਰਿਆਂ ਨੂੰ ਯਾਰ ਇਸ ਵਾਰੀ।
ਨਹੀਂ ਪਤਾ, ਜੇ ਪਤਾ ਹੁੰਦਾ ਇੰਨੀਆਂ ਮੇਰੀ ਵੀਡੀਓ ਦੇਖ ਕੇ ਇੰਨੇ ਲੋਕ ਥੋੜੀ ਆਉਂਦੇ।
ਹੈਂ, ਹਾਂ, ਧੱਕ ਪਾਤੀ sharan ਨੇ।
ਨਹੀਂ, ਮੈਂ ਉਵੇਂ ਨਹੀਂ ਕਹਿ ਰਹੀ ਹੈਗੀ।
ਇਹ ਹੈਗਾ ਜੀ ਆਪਣਾ ਏਅਰਪੋਰਟ ਤੇ ਕੁਈਨ ਦੇ ਲਾਗੇ।